ਹਾਂਜੀ, ਅੱਜ ਅਸੀਂ ਆਏ ਸੀ ਵਿੰਡਸਰ, ਵਿੰਡਸਰ ਸ਼ਹਿਰ ਹੈ ਇਹ ਕੈਨੇਡਾ ਦਾ, ਤੇ ਇਹ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਦੂਸਰੇ ਬੰਨੇ ਪਰਲੀ ਸਾਈਡ ਹੈਗਾ ਅਮਰੀਕਾ ਦਾ, I think Detroit city ਹੈ। ਤੇ ਆਹ ਡੈਰੋਟ ਨਾਂ ਦਾ ਰਿਵਰ ਹੈ ਜਿਹੜਾ ਕਿ ਦੋਨੇ ਮੁਲਕਾਂ ਨੂੰ ਵੰਡਦਾ। ਆਹ ਦੇਖ ਸਕਦੇ ਹੋ ਪਰਲੇ ਪਾਸੇ ਸਾਰੀਆਂ ਜਿਹੜੀਆਂ ਬਿਲਡਿੰਗਸ ਹੈ, ਤੇ ਮੈਂ ਕੋਸ਼ਿਸ਼ ਕਰਦਾ ਜ਼ੂਮ ਕਰਨ ਦੀ। ਤੇ ਆਹ ਜਿਹੜਾ ਫਲੈਗ ਹੈ ਪਰਲੇ ਪਾਸੇ ਬਿਲਡਿੰਗਸ ਦੇ ਉੱਪਰ, ਇਹ ਸਾਰਾ ਅਮਰੀਕਾ ਦਾ ਹੈ। ਤੇ ਜੇ ਤੁਸੀਂ ਦੇਖ ਸਕਦੇ ਹੋ ਸ਼ਾਇਦ, ਤਾਂ ਜਿਹੜਾ ਉਹ ਬ੍ਰਿਜ ਹੈ ਉਹਦੇ ਉੱਪਰ ਦੀ ਟਰੱਕ ਜਾ ਰਹੇ ਹੈ। ਤੇ ਇਹ ਵਪਾਰ ਲਈ, ਇਹ ਜਿਹੜਾ ਬ੍ਰਿਜ ਹੈ ਇਹ ਵਪਾਰ ਲਈ ਬਣਿਆ ਹੋਇਆ ਹੈ ਕਿ ਅਮਰੀਕਾ ਦੇ, ਕੈਨੇਡਾ ਦੇ ਟਰੱਕ ਇੱਕ ਦੂਸਰੀਆਂ ਕੰਟਰੀਆਂ ਦੇ ਵਿੱਚ ਇੱਦਾਂ ਜਾਂਦੇ ਆ। ਬਹੁਤ ਸੋਹਣਾ, ਬਹੁਤ ਹੀ ਖੂਬਸੂਰਤ, ਸ਼ਾਨਦਾਰ ਵਿਊ ਹੈ ਜਿਹੜਾ। ਤੇ ਆਹ ਦਰਿਆ ਛੱਲਾਂ ਮਾਰਦਾ ਪਾਣੀ, ਤੇ ਇੱਧਰ ਤੁਸੀਂ ਦੇਖੋ ਵੀ ਬਹੁਤ ਜ਼ਿਆਦਾ ਸੋਹਣਾ ਹੈ। ਤੇ ਮੈਂ ਆਪਦੇ ਆਪ ਨੂੰ ਇੱਕ ਕਿਸਮਤ ਵਾਲਾ, ਬਹੁਤ ਲੱਕੀ ਸਮਝਦਾ ਵੀ ਮੈਨੂੰ ਇੱਥੇ ਆ ਕੇ ਇਹ ਚੀਜ਼ਾਂ, ਕੈਨੇਡਾ ਨੂੰ ਐਕਸਪਲੋਰ ਕਰਨ ਦਾ ਮੌਕਾ ਮਿਲਿਆ ਜ਼ਿੰਦਗੀ ਦੇ ਵਿੱਚ, ਕਿਉਂਕਿ ਹਰ ਇੱਕ ਪੰਜਾਬੀ ਦਾ ਸੁਪਨਾ ਹੁੰਦਾ ਕੈਨੇਡਾ ਦੇ ਵਿੱਚ ਆਉਣ ਦਾ, ਅਮਰੀਕਾ ਦੇ ਵਿੱਚ ਆਉਣ ਦਾ, ਤੇ ਮੇਰਾ ਵੀ ਅੱਜ ਉਹ ਸੁਪਨਾ ਪੂਰਾ ਹੋਇਆ ਤੇ ਮੈਨੂੰ ਬਹੁਤ ਖੁਸ਼ੀ ਹੈ। ਤੇ ਰੱਬ ਅੱਗੇ ਹੀ ਅਰਦਾਸ ਕਰਦੇ ਆ ਕਿ ਹਰ ਇੱਕ ਇਨਸਾਨ ਦਾ ਜਿਹੜਾ ਵੀ, ਜਿਹਨੇ ਵੀ ਕਿਸੇ ਤਰ੍ਹਾਂ ਦਾ ਹੀ ਸੁਪਨਾ ਹੈ, ਜਿਹੜੇ ਉਹਦੇ ਡ੍ਰੀਮਸ ਹੈ, ਜਿਹੜਾ ਉਹਦਾ ਜ਼ਿੰਦਗੀ ਦਾ ਲਾਈਫ ਦਾ ਗੋਲ ਹੈ, ਉਹ ਜ਼ਰੂਰ ਪਰਮਾਤਮਾ ਕਰੇ ਉਹ ਆਪਦਾ ਅਚੀਵ ਕਰੇ। ਤੇ ਬਹੁਤ ਸੋਹਣਾ, ਬਹੁਤ ਹੀ ਜ਼ਿਆਦਾ ਸੋਹਣਾ, ਤੇ ਆਪਦੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ, ਭਾਗਾਂ ਵਾਲਾ ਸਮਝਦਾ ਕਿ ਮੇਰੇ ਜਿਹੇ ਨਿਮਾਣੇ ਦਾ ਵੀ ਸੁਪਨਾ ਪੂਰਾ ਹੋ ਕੇ ਤੇ ਅਸੀਂ ਵੀ ਅੱਜ ਕੈਨੇਡਾ ਅਮਰੀਕਾ ਵਾਲੇ, ਅਮਰੀਕਾ ਵਾਲੇ ਤਾਂ ਨਹੀਂ, ਚਲੋ ਕੈਨੇਡਾ ਵਾਲੇ ਤਾਂ ਕਿਰਾਂ ਕਹਾ ਰਹੇ ਆ।